ਸਵਾਗਤ ਹੈ ਦੋਸਤੋ ਤੁਹਾਡਾ khehradairyfarmtarntaran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਨਿਤਿਨ ਦੇ ਅੱਡੇ ਤੇ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ ਤੇ ਤਿੰਨੇ ਹੀ ਗਾਵਾਂ ਦੋਸਤੋ ਸੱਜਰ ਸੂਈਆਂ ਵਾ। ਡਿਟੇਲ ਸਾਰੀ ਆਪਾਂ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਹ ਵੀਡੀਓ ਆਪਣੀ YouTube channel ਤੇ ਵੇਖ ਰਹੇ ਆ, YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਜਿਹੜੇ ਵੀਰ ਇਹ ਵੀਡੀਓ ਆਪਣੀ ਵੇਖ ਰਹੇ ਆ Facebook channel ਤੇ, Facebook channel ਨੂੰ ਫੋਲੋ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੁੰਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਪਸ਼ੂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਜੀ?
ਬਹੁਤ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ ਜੀ, ਠੀਕ ਹੈ। ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਬਾਹਰ ਚੱਲੀ ਜਾਂਦੇ ਜੀ।
ਠੀਕ ਹੈ ਜੀ। ਤੇ ਮੰਡੀ ਨਹੀਂ ਗਏ ਕਿ ਲੈ ਕੇ ਪਸ਼ੂ?
ਨਹੀਂ, ਆਪਣੇ ਇੱਥੇ ਵੇਚ ਗਿਆ ਮਾਲ ਸਾਰਾ।
ਅੱਛਾ ਅੱਛਾ ਜੀ।
ਤੇ ਫਿਰ ਮੰਡੀ ਦਾ ਕੋਈ ਤਾਂ ਕਰਕੇ ਗਏ ਨਹੀਂ।
ਠੀਕ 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 ਹੈ, ਠੀਕ ਹੈ ਜੀ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ, ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਨਿਤਿਨ ਹੈ।
ਹਾਂਜੀ।
ਐਡਰੈਸ ਆਪਣਾ ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਪੱਟੀ ਪੈਂਦੀ ਹੈ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਮੇਨ ਗੇਟ ਪੱਟੀ ਵਿੱਚ ਆ ਕੇ ਤੇ ਚੁਬਾਰਾ ਸਾਹਿਬ ਗੁਰਦੁਆਰੇ ਲੱਗ ਕਰਨੀ ਚਾਹੀਦਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਆਪਣਾ 98768 84460।
ਹਾਂਜੀ। ਠੀਕ ਹੈ ਜੀ।
ਹਾਂਜੀ।
ਅੱਜ ਵੀਰ ਜੀ ਤਿੰਨ ਗਾਵਾਂ ਹੀ ਆ?
ਤਿੰਨ ਗਾਂ ਵਿਖਾਵਾਂਗੇ।
ਤੇ ਬਾਕੀ ਦੂਜੀਆਂ ਸੇਲ ਹੋ ਗਈਆਂ?
ਬਾਕੀ ਸੇਲ ਵਿੱਚੋਂ ਸੇਲ ਹੋਈਆਂ, ਅੱਜ ਦੋ ਦਿਨ ਸੇਲ ਹੋਈਆਂ ਏ।
ਠੀਕ ਹੈ ਜੀ।
ਤੇ ਜਿਹੜੀਆਂ ਇਸ ਟਾਈਮ ਖੜੀਆਂ ਇਹਨਾਂ 'ਚ ਵੀ ਕੋਈ ਇੱਕ ਸੇਲ ਹੋਈ ਹੈ।
ਠੀਕ ਹੈ ਜੀ।
ਆਪਾਂ ਤੁਹਾਨੂੰ ਵਿਖਾ ਦੇਵਾਂਗੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਸ਼ੁਰੂ ਕਰੀਏ ਵੀਰ ਜੀ ਇਸ ਗਾਂ ਤੋਂ ਪਹਿਲਾਂ, ਇਹ ਜਿਹੜੀ ਪਹਿਲੇ ਨੰਬਰ ਤੇ ਗਾਂ ਜਿਹੜੀ ਆਪਾਂ ਵਿਖਾਉਣੀ, ਇਹਦੀ ਡਿਟੇਲ ਦੱਸਣੀ।
ਦੂਜਾ ਸੂਆ ਸੂਈ ਭਾਜੀ।
ਹਾਂਜੀ।
ਪਰਸੋਂ ਸਵੇਰੇ ਸੂਈ ਆ।
ਠੀਕ ਹੈ ਜੀ।
20 ਦੇ ਏੜ ਗੇੜ ਚ ਬੋਲਾ ਬਿਲਕੁਲ ਤਿਆਰ ਹੋ, ਬਾਹਰ ਵੀ ਜਿੰਨਾ ਮਰਜ਼ੀ ਹੋਵੇ।
ਅੱਛਾ ਜੀ।
17 ਨਾ ਕਰ ਲੇ, 18 ਨਾ ਕਰ ਲੇ।
ਠੀਕ ਹੈ ਜੀ।
ਜਿਹੜਾ ਮਰਜ਼ੀ ਵੀਰ ਭਰਾ ਇਹਨਾਂ ਨਾਲ ਸੌਦਾ ਕਰ ਸਕਦਾ।
ਠੀਕ ਹੈ ਜੀ।
ਠੰਡੀ ਧੀਰੀ ਪੂਰੀ ਹੈ।
ਠੀਕ ਹੈ ਜੀ।
ਹਾਂਜੀ। ਇਸ ਟਾਈਮ ਜਿਹੜਾ ਬੋਲਾ ਤਿਆਰ ਹੈ ਬਾਬਾ ਜੀ, ਬਿਲਕੁਲ ਨੈਟ ਕੋਈ 21 ਹੋਵੇ, 22 ਹੋਵੇ, ਪਰ ਆਪਾਂ 17 18 ਕਿਲੋ ਨਾਲ ਸੌਦਾ ਕਰਾਂਗੇ, ਜੇਰ ਨਾ ਕਰਾਂਗੇ।
ਤੇ ਬੱਚਾ 17 18 ਦੀ ਆਪਾਂ ਗਰੰਟੀ ਦੇ ਸਕਦੇ ਹਾਂ।
ਹਾਂਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਬੱਚਾ ਇਹਦੇ ਪਿੱਛੇ ਹੈ। ਹਾਂਜੀ।
ਤੇ ਕਿੰਨਾ ਕੁ ਚਵਾ ਸਕਦੀ ਦੁੱਧ ਤੁਹਾਡੇ ਹਿਸਾਬ ਨਾਲ?
ਚਵਾ ਇਸ ਟਾਈਮ ਤਾਂ ਬਾਬਾ ਜੀ ਜਿਹੜਾ ਥੱਲੇ ਦੇ ਦੁੱਧ ਬੋਲਾ ਤਿਆਰ ਹੈ, ਆਪਾਂ ਤਾਂ ਉਹਨਾਂ ਦੱਸ ਸਕਦੇ ਹਾਂ।
ਹਾਂਜੀ ਹਾਂਜੀ।
ਅੱਗੇ ਕੋਈ ਜਿਹੜਾ ਵੀਰ ਭਰਾ ਲੈ ਜਾਂਦਾ ਉਹਦੀ ਸੇਵਾ। ਜਿੰਨਾ ਮੇਰੇ ਕੋਲ ਹੈਗਾ ਇਸ ਟਾਈਮ ਤਿਆਰ, ਆਪਾਂ ਤੁਹਾਨੂੰ ਦੋਵੇਂ ਟਾਈਮ ਚਵਾ ਕੇ ਜਿਹੜਾ ਮਰਜ਼ੀ ਕੋਈ ਲੈ ਕੇ ਜਾ ਸਕਦਾ।
ਸੇਵਾ ਤੇ ਡਿਪੈਂਡ ਹੈ। ਠੀਕ ਹੈ ਜੀ।
ਹਾਂਜੀ। ਤੇ ਗਾਂਹ ਅਗਲੇ ਦੇ ਕਰਮ ਆ ਜੀ।
ਠੀਕ ਠੀਕ ਹੈ। ਹਾਂ, ਸੇਵਾ ਤੇ ਗੱਲ ਸਭ ਤੋਂ ਵੱਡੀ।
ਬਿਲਕੁਲ ਜੀ।
ਖੋਲ੍ਹੀਏ ਇਹਨੂੰ, ਤੋਰ ਕੇ ਦਿਖਾਈਏ। ਦੋਸਤੋ 3 ਦਿਨ ਹੋ ਗਏ ਸੂਈ ਨੂੰ, ਦੂਜਾ ਸੂਆ ਸੂਈ ਹੈ। ਤੇ ਜਿਹੜਾ ਬੌਲਾ ਵੇ ਥੱਲੇ ਤਿਆਰ ਹੋਣਾ 20 21 ਦੇ ਲਾਗੇ ਬੰਨੇ, ਵੀਰ ਕਹਿੰਦਾ 17 18 ਦਾ, ਭਾਵੇਂ ਸਾਡੇ ਨਾਲ ਹੁਣੇ ਗੱਲ ਕਰਕੇ ਕਹਿੰਦਾ ਲੈ ਜੇ। ਦੋਸਤੋ ਦੁੱਧ ਤੁਹਾਡੀ ਸੇਵਾ ਤੇ, ਵੀਰ ਨੇ ਦੱਸਤੀ ਇਹ ਗੱਲ ਸਭ ਤੋਂ ਵਧੀਆ। ਜਿੱਦਾਂ ਦੀ ਦੋਸਤੋ ਸੇਵਾ ਕਰੋਗੇ ਦੁੱਧ ਤੇ ਪਸ਼ੂ ਨੂੰ ਉਦਾਂ ਦਾ ਦੇਣਾ, ਕਿਉਂਕਿ ਕਰਮਾਂ ਵਾਲੀਆਂ ਵਿਚਾਰੀਆਂ ਹੈ ਹੀ ਇਸੇ ਕੰਮ ਤੇ ਦੁੱਧ ਦੀ। ਬਾਕੀ ਦੋਸਤੋ ਅਡਰ ਕੁਆਲਿਟੀ ਕਾਫੀ ਤਿਆਰ ਕੀਤੀ ਹੈ, ਕੱਦ ਕੁੱਦ ਵੀ ਚੰਗਾ ਵਾ। ਮੋੜ ਲਾ ਵੀਰ, ਮੋੜ ਲਾ।
ਦੋਸਤੋ, ਇਹ HF ਦੇ ਨਾਲ ਕ੍ਰਾਸ ਹੈ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ, ਸ਼ਾਮਾਂ ਦਾ ਤਕਰੀਬਨ 5:30 ਵਜੇ ਦਾ ਟਾਈਮ ਹੈ। ਥਣਾਂ ਥੁਣਾਂ ਦੀ ਦੋਸਤੋ ਵਿੱਥ ਕਾਫੀ ਹੈ। ਹਾਂਜੀ ਵੀਰ, ਥਣ ਥੁਣ ਬਿਲਕੁਲ ਓਕੇ ਜੀ?
ਚੋਣ ਬੜੀ ਓਕੇ ਹੈ ਜੀ, ਬਹੁਤ ਜ਼ਿਆਦਾ ਨਜ਼ਾਰਾ ਆਉਂਦਾ।
ਕੋਈ ਵੱਧ ਘੱਟ?
ਮੈਂ ਨਾ ਜ਼ਿੰਮੇਵਾਰ ਬੈਠੇ ਆਪਾਂ।
ਠੀਕ ਹੈ ਜੀ।
ਵੱਧ ਘੱਟ ਦੀ, ਪਸਮਾ ਘੱਟ ਹੋਵੇ, ਛੱਟਾ ਮਾਰਦਾ ਉਹਦੇ ਜ਼ਿੰਮੇਵਾਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੋਈ ਵੀਰ ਭਰਾ ਜਿਹਨੇ ਸੌਦਾ ਕਰਨਾ ਨਾ, 17-18 ਕਿਲੋ ਆਣਾ, ਧਾਰ ਹੋਣਾ ਮਾਰੇ ਭਾਵੇਂ ਕੋਈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ, ਠੀਕ ਹੈ।
ਤੇ ਆ ਲਓ ਜੀ।
ਹਾਂਜੀ, ਹਾਂਜੀ।
ਲਓ ਜੀ।
ਠੀਕ ਹੈ ਜੀ। ਦੋਸਤੋ, ਥਣਾਂ ਥੁਣਾਂ ਦੀ ਵਿੱਥ ਤੇ ਬਿਲਕੁਲ ਠੰਡੀ ਸੀਲ ਹੈ। ਐਦਾਂ ਹੀ ਭਾਵੇਂ ਕੋਈ ਥੱਲੇ ਬੈਠਾ ਰਹੇ। ਧਾਰਾਂ ਵੀ ਦੋਸਤੋ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਹਾਂ। ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਮੁੱਲ ਕਰਦੇ ਵੀਰ ਜੀ ਦਾ?
ਮੁੱਲ ਬਾਬਾ ਯਾਰ ਕੀ ਫੋਨ ਤੇ ਕਰ ਲਿਓ ਕੋਈ।
ਫੋਨ ਤੇ ਕਰਾਂਗੇ?
ਫੋਨ ਤੇ ਕਰ ਲਿਓ ਯਾਰ ਕੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਵੀਰ, ਇਹ 2 ਨੰਬਰ ਬਾਰੇ ਦੱਸੀਏ ਆਪਾਂ।
ਇਹ ਵੀ ਉਹ ਸਵੇਰੇ ਸੂਈ ਆ ਤੇ ਇਹ ਪਰਸੋਂ ਸ਼ਾਮਾਂ ਦੀ ਸੂਈ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਇਹਦੇ ਥੱਲੇ ਵੀ 18-19 ਕਿਲੋ ਬੋਲਾ ਤਿਆਰ ਆ।
ਠੀਕ ਹੈ ਜੀ।
ਪਰ ਆਪਾਂ 15 ਕਿਲੋ ਦੱਸ ਕੇ ਦਿੱਤੀ ਹੈ, ਸੇਲ ਹੋ ਚੁੱਕੀ ਹੈ।
ਅੱਛਾ, ਸੇਲ ਹੋ ਗਈ ਹੈ ਜੀ।
ਸੇਲ ਹੋ ਗਈ ਹੈ।
ਇਹਦੀ ਚੁਆਈ ਹੋ ਗਈ ਹੈ?
ਹੋ ਗਈ ਹੈ ਜੀ।
ਠੀਕ ਹੈ।
ਉਹਨਾਂ ਚੋ ਕੇ ਪਾਸ ਕਰ ਲਈ ਹੈ।
ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾਤਾ ਬੋਲਾ ਨੇ?
ਹਾਂਜੀ।
ਹੁਣ ਕਿੰਨਾ ਕੁ ਚਵਾਤਾ ਬੋਲਾ?
ਬਾਬਾ ਜੀ, ਉਹਨਾਂ ਨੂੰ ਆਪਾਂ 15 ਕਿਲੋ ਦੱਸਿਆ ਸੀ ਨੈਟ।
ਅੱਛਾ ਜੀ।
ਤੇ ਪਰ ਇਹਨੇ ਮਤਲਬ ਬੇਟਾਈਮੇ ਜੇ ਗਾਂ ਚੋਈ ਆ ਆਪਾਂ ਆੜੀ।
ਹਾਂਜੀ, ਹਾਂਜੀ।
ਇਹ ਚੋਈ ਆ 3:30 ਵਜੇ, 3:45 ਵਜੇ ਚੋਈ ਆ।
ਠੀਕ ਹੈ ਜੀ।
ਇਹਨੇ 7.5 ਕਿਲੋ ਕੱਢਿਆ, 7.5।
7.5 ਕਿਲੋ ਕੱਢਿਆ ਜੀ। ਠੀਕ ਹੈ ਜੀ।
ਜਿਹੜਾ ਸਹੀ ਨੈਟ ਤਿਆਰ ਕੱਢਿਆ ਇਹਨੇ।
ਠੀਕ ਹੈ ਜੀ।
ਤੇ ਆਪਾਂ ਬੋਲਾ ਜਿਹੜਾ 17-18 ਕਿਲੋ ਤਿਆਰ ਹੈ ਥੱਲੇ।
ਹਾਂਜੀ, ਹਾਂਜੀ।
19 ਵੀ ਹੋਵੇ।
ਠੀਕ ਹੈ ਜੀ।
ਪਰ ਜਿਹੜਾ ਆਪਾਂ ਸਹੀ ਦੱਸਿਆ ਉਹਨਾਂ ਨੂੰ ਇਹ ਵੀ 15 ਕਿਲੋ, ਮੈਂ ਕਿਹਾ ਲੈ ਜਾਓ, ਗਰੰਟੀ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਤੋਰ ਕੇ ਦਿਖਾਉਣੀ ਹੈ ਨਿਤਿਨ ਜੀ ਵੀ?
ਲਓ, ਵਿਖਾ ਦਿੰਦੇ।
ਤੋਰ ਕੇ ਦਿਖਾਉਣੇ ਤੁਹਾਨੂੰ ਦੋਸਤੋ ਜੀ। ਦੋਸਤੋ, ਇਹ ਗਾਂ ਸੇਲ ਹੋ ਗਈ ਹੈ, ਵਪਾਰ ਦਾ ਕੰਮ ਹੈ ਵੀਰ ਦਾ। ਥਣਾਂ ਥੁਣਾਂ ਦੀ ਦੋਸਤੋ ਸਪੇਸ ਵੇਖ ਲਓ, ਕਾਫੀ ਹੈ, ਤਕੜੇ ਵੱਡੇ ਅਡਰ ਕੁਆਲਿਟੀ ਦੀ ਹੈ।
ਇਹ ਹੁਣ
ਦੋਸਤੋ, ਇਹ ਗਾਂ ਦੀ ਚੁਆਈ ਹੋਈ ਆ, ਤਕਰੀਬਨ ਵੀਰ ਆਏ ਸੀ ਚੋਣ, ਉਹਨਾਂ ਨੇ ਚੋ ਲਈ ਹੈ ਤੇ 3:30, 3:45 ਵਜੇ ਵੀਰ ਕਹਿੰਦਾ ਚੁਆਈ ਕੀਤੀ ਹੈ। ਤਾਂ ਵੀ ਦੋਸਤੋ ਉਸ ਹਿਸਾਬ ਦੇ ਨਾਲ ਵੀ 1.5 ਘੰਟੇ ਦੇ ਵਿੱਚ ਅਡਰ ਕਾਫੀ ਤਿਆਰ ਕਰ ਰਹੀ ਹੈ। ਬਾਕੀ ਦੋਸਤੋ ਥਣਾਂ ਥੁਣਾਂ ਦੀ ਵਿੱਥ ਵੇਖ ਲਓ। ਮੋੜ ਲਾ ਵੀਰ, ਮੋੜ ਲਾ।
ਇਹ ਪਰਸੋਂ ਸ਼ਾਮੀਂ ਸੂਈ ਆ, ਉਹ ਪਰਸੋਂ ਸਵੇਰੇ ਸੂਈ ਆ।
ਠੀਕ ਹੈ ਜੀ।
ਹਾਂਜੀ।
ਦੋਸਤੋ, ਦਰਮਿਆਨੇ ਕੱਦ ਕਾਠ ਦੀ ਹੈ ਵੀ। ਇਹਨੇ ਵੀਰ ਬੱਚਾ ਕੀ ਦਿੱਤਾ?
ਸਾਰੇ ਵੱਛੇ ਹੀ ਹੈ ਜੀ।
ਅੱਛਾ, ਸਾਰੇ ਮਗਰ ਵੱਛੀ ਹੈ ਜੀ?
ਹਾਂਜੀ।
ਠੀਕ ਹੈ ਜੀ। ਇਹ ਵੀ ਦੂਜਾ ਸੂਆ ਸੂਈ ਜੀ?
ਇਹ ਵੀ ਦੂਜਾ ਹੀ ਸੂਈ ਹੈ।
ਠੀਕ ਹੈ ਜੀ। ਤੇ ਇਹ ਜਿਹੜੀ ਕਾਲੀ ਹੈ 3 ਨੰਬਰ ਤੇ?
ਇਹਨੂੰ ਸੂਈ ਨੂੰ ਹਫ਼ਤਾ ਕੁ ਹੋ ਗਿਆ।
ਹਫ਼ਤਾ ਕੁ ਹੋ ਗਿਆ ਜੀ।
ਹਾਂਜੀ।
ਠੀਕ ਹੈ ਜੀ। ਚੋਣ ਚਾਣ ਦੇ ਵਿੱਚ ਕਿੱਦਾਂ ਜੀ ਇਹ?
ਐਨ ਇੱਕ ਨੰਬਰ ਹੈ ਜੀ।
ਬਿਲਕੁਲ ਠੰਡੀ ਸੀਲ ਹੈ?
ਬਿਲਕੁਲ ਜੀ।
ਅੱਛਾ ਜੀ, ਤੇ ਇਹਦੇ ਮਗਰ ਬੱਚਾ ਕੀ? ਇਹਦੇ ਮਗਰ ਬੱਚਾ ਹੀ ਹੈ?
ਇਹਦੇ ਮਗਰ ਬੱਚਾ, ਇਹਦਾ ਬੱਚਾ ਚਿੱਟਾ ਹੈ।
ਅੱਛਾ ਜੀ।
ਚਿੱਟੇ ਰੰਗ ਦਾ ਬੱਚਾ ਉਹਦਾ। ਉਹ ਵੀ ਆਪਾਂ ਤੁਹਾਨੂੰ ਵਿਖਾ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੂਆ ਇਹ ਪਹਿਲਾ ਹੈ।
ਸੂਆ ਕਿੰਨਵਾਂ ਹੈ?
ਮੂੰਹ ਚਾਰ ਜਾਂ ਛੇ ਦੰਦ ਹੋਊਗੀ।
ਪਹਿਲਾ ਸੂਆ। ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੋਣਾ?
ਤੇ ਦੁੱਧ ਇਸ ਟਾਈਮ ਇਸ ਵੇਲੇ 17 ਕਿਲੋ ਨੈਟ ਤਿਆਰ ਹੈ। ਹਾਂਜੀ, 14 ਨਾਲ 15 ਨਾਲ ਜਿਹੜਾ ਮਰਜ਼ੀ ਵੀਰ ਭਰਾ ਸੌਦਾ ਕਰ ਲੇਗਾ।
17 ਕਿਲੋ ਤਿਆਰ ਹੈ। ਠੀਕ ਹੈ ਜੀ।
ਗਰਮੀ ਨਹੀਂ ਮਨਾਉਂਦੀ।
ਠੀਕ ਹੈ ਜੀ।
ਚਵਾਈ ਚੁਈ ਬਹੁਤ ਸੋਹਣੀ ਲੱਗੀ, ਥਣ ਦੂਰਾ ਡਬਲ ਦੂਰਾ ਥਣ ਲੱਗਾ ਇਹਨੂੰ ਹਿਸਾਬ ਲਾਓ।
ਹਾਂਜੀ ਹਾਂਜੀ, ਠੀਕ ਹੈ ਜੀ।
ਥਣਾਂ ਝਾਤੀ ਮਰਾ ਦੋ ਇਹਦੇ ਕਰੀ।
ਠੀਕ ਹੈ ਜੀ। ਖੋਲੀਏ ਨਿਤਿਨ ਜੀ ਨੂੰ ਵੀ ਕਰੀ।
ਠੀਕ ਹੈ ਜੀ, ਲਓ ਜੀ।
ਕਿੰਨਾ ਕੁ ਦੁੱਧ ਦੱਸਿਆ? 15 ਕਿਲੋ ਤਿਆਰ ਹੈ?
17 ਕਿਲੋ ਦੁੱਧ ਨੈਟ ਤਿਆਰ ਹੈ ਥੱਲੇ, 15 14 ਦੀ ਗਰੰਟੀ ਦੇ ਦਾਂਗੇ ਆਪਾਂ, ਕਿਉਂਕਿ ਕਿਸੇ ਵੇਲੇ ਜਾਨਵਰ ਜਾਂਦਾ ਉੱਪਰੇ ਥਾਂ।
17 ਕਿਲੋ ਦੁੱਧ ਦੋਸਤੋ ਤਿਆਰ ਹੈ। ਠੀਕ ਹੈ ਜੀ। ਹਾਂਜੀ ਹਾਂਜੀ, ਵਾਧਾ ਘਾਟਾ ਥੋੜ੍ਹਾ ਬੜਾ ਹੋ ਜਾਂਦਾ ਜੀ। ਦੋਸਤੋ, ਇੱਕ ਹਫ਼ਤੇ ਦੀ ਇਹ ਸੂਈ ਹੈ, ਬੱਚਾ ਇੰਨੇ ਵੱਛਾ ਦਿੱਤਾ ਵਾ, ਬੱਚੇ ਤੁਹਾਨੂੰ ਸਾਰਿਆਂ ਦੇ ਵਿਖਾ ਦਾਂਗੇ ਪਿੰਡ ਦੇ। ਥਣਾਂ ਥੁਣਾਂ ਦੀ ਵਿੱਥ ਦੋਸਤੋ ਇਹਦੀ ਵੀ ਕਾਫੀ ਹੈ। ਕੋਸ਼ਿਸ਼ ਕਰਾਂਗੇ ਦੋਸਤੋ ਇਸ ਗਾਂ ਦਾ ਮੁੱਲ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਦੱਸਣ ਦੀ। ਥਣਾਂ ਥੁਣਾਂ ਦੀ ਵਿੱਥ ਦੋਸਤੋ ਕਾਫੀ ਹੈ, ਬਿਲਕੁਲ ਵੀ ਠੰਡੀ ਸੀਲ ਹੈ।
ਲਓ ਜੀ, ਹੋਰ ਦੱਸੋ।
ਠੀਕ ਹੈ ਜੀ। ਠੀਕ ਹੈ ਜੀ। ਤੇ ਨਿਤਿਨ ਜੀ, ਇਹਦਾ ਮੁੱਲ?
ਇਹਦਾ ਮੁੱਲ ਤੇ ਬਾਬਾ 55,000 ਰੁਪਏ ਕਰਦੇ ਆ।
55,000।
ਹਾਂਜੀ, ਮਾਨ ਤਾਂ ਤੁਸੀਂ ਦੱਸੋ ਕਿੰਨਾ ਕਰ ਦਈਏ,
ਮਾਣ ਤਾਨ ਹੋ ਜਾਊਗਾ? ਮਾਣ ਤਾਨ ਮੈਂ ਤਾਂ ਕਹਿੰਦਾ ਵੇਖ ਲਓ ਜਿੰਨਾ ਕਰਨਾ ਹੋ ਜੂਗੀ 52,000 ਦੀ।
ਕਿੰਨਾ ਕਰ ਦਈਏ? ਕਰ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ,
ਠੀਕ ਹੈ, ਠੀਕ ਹੈ ਜੀ।
ਜਾਓ ਤੁਹਾਡੇ ਕਹਿੰਦੇ ਦੇ ਤੀ 52,000 ਦੀ।
ਠੀਕ ਹੈ ਜੀ।
ਹਾਂਜੀ,
ਜਿਹੜਾ ਵੀ ਦੋਸਤੋ ਵੀਰ ਭਰਾ ਉੱਥੇ ਆਊਗਾ, ਮਾਣ ਤਾਨ ਦੋਸਤੋ ਉਹਦਾ ਹੋਰ ਵੀ ਹੋ ਜਾਊਗਾ। ਬਾਕੀ ਦੋਸਤੋ ਤੁਹਾਨੂੰ ਬੱਚੇ ਵੀ ਆਪਾਂ ਇਹਨਾਂ ਤਿੰਨਾਂ ਗਾਵਾਂ ਦੇ ਦਿਖਾ ਦਿੰਦੇ ਹਾਂ ਇੱਕ ਵਾਰੀ। ਅੱਛਾ, ਇਹ ਬੱਚਾ ਪਹਿਲੇ ਨੰਬਰ ਵਾਲੀ ਦਾ?
ਪਹਿਲੇ ਨੰਬਰ ਵਾਲੀ ਵੈੜ ਦਾ।
ਠੀਕ ਹੈ ਜੀ। ਦੂਜੇ ਨੰਬਰ ਵਾਲੀ ਦਾ?
ਦੂਜੇ ਨੰਬਰ ਵਾਲੀ ਦਾ ਆ ਲਾਲ ਬੱਚਾ ਜੀ।
ਠੀਕ ਹੈ ਜੀ।
ਇਹ ਬਾਬਾ ਜੀ ਕੋਈ ਮੰਨਦਾ ਨਹੀਂ, ਉਹ ਜਿਨ੍ਹਾਂ ਨੇ ਗਾਂ ਲਈ ਨਾ ਉਹ ਮੰਨਦੇ ਨਹੀਂ ਵੀ, ਕਹਿੰਦੇ ਬੱਚਾ ਸ਼ਾਇਦ ਇਹਦਾ ਨਹੀਂ ਆ।
ਅੱਛਾ ਜੀ। ਹਾਂ
ਤੇ ਜਦੋਂ ਗਾਂ ਸੂਈ ਆ ਜੇਰ ਲਮਕਦੀ ਵੀ ਬੱਚਾ ਕੱਢ ਕੇ ਹਟੇ ਆ, ਤੇ ਨਾਲ ਹੀ ਮੈਂ ਵੀਡੀਓ ਬਣਾਈ, ਵੀਡੀਓ ਮੇਰੇ ਤੋਂ ਬਣੀ ਪਈ ਆ।
ਹਾਂ, ਠੀਕ ਹੈ ਜੀ। ਤੇ ਤੀਜੇ ਨੰਬਰ ਵਾਲੀ ਦਾ ਵੀ ਬੱਚਾ?
ਤੀਜੇ ਨੰਬਰ ਵਾਲੀ ਦਾ ਕਾਲੀ ਦਾ ਜਿਹੜਾ।
ਅੱਛਾ ਜੀ।
ਹਾਂਜੀ,
ਦੋਸਤੋ ਮਾਂ ਬਿਲਕੁਲ ਕਾਲੀ ਹੈ ਤੇ ਬੱਚਾ ਥੋੜ੍ਹਾ ਜਿਹਾ ਬਲੈਕ ਬਲੈਕ ਵੀ ਹੈਗਾ ਵਿੱਚ,
ਤੇ ਜਿਹੜੀ ਡੱਬੀ ਆ ਉਹਦਾ ਜਰਸੀ ਆ।
ਉਹਦਾ ਜਰਸੀ ਹੈ। ਠੀਕ ਹੈ, ਠੀਕ ਹੈ ਜੀ। ਇਹ ਸੀਮਨ ਦਾ ਹੋ ਜਾਂਦਾ ਨਾ ਕੋਈ ਸੀਮਨ ਜਿੱਦਾਂ ਦਾ ਕੋਈ ਡਾਕਟਰ ਭਰ ਜਾਂਦਾ ਉੱਦਾਂ ਦਾ ਹੋ ਜਾਂਦਾ।
ਪਰ ਡਾਕਟਰ ਆ ਉਹ ਕਹਿੰਦੇ ਕੀ ਪਤਾ ਹੁਣ ਰੱਬ ਜਾਣਦਾ ਕੀ ਬਣਦਾ।
ਹਾਂਜੀ ਹਾਂਜੀ। ਦੋਸਤੋ ਤਿੰਨ ਗਾਵਾਂ ਤੁਹਾਨੂੰ ਦਿਖਾਈਆਂ ਵਾ, ਫੇਸ ਕੁਆਲਿਟੀ ਇੱਕ ਵਾਰ ਗਾਵਾਂ ਦੀ ਮੂੰਹ ਤੋਂ ਚੈੱਕ ਕਰ ਲਓ। ਸੋ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।